ਮੁਰਦਾਬਾਦ, ਮੁਰਦਾਬਾਦ! ਪੂਰੀ ਕਰੋ, ਪੂਰੀ ਕਰੋ!
ਲਾਰੇ ਲੱਪੇ ਦੂਰ ਕਰੋ,
ਦੂਰ ਕਰੋ, ਦੂਰ ਕਰੋ!
ਲਾਰੇ ਲੱਪੇ ਦੂਰ ਕਰੋ। ਮੁੱਠੀ ਬਣਿਆ ਪੰਜਾ ਹਾਂ,
1158 ਹਾਂ।
ਮੁੱਠੀ ਬਣਿਆ ਪੰਜਾ ਹਾਂ,
1158 ਹਾਂ।
ਮੁੱਠੀ ਬਣਿਆ ਪੰਜਾ ਹਾਂ,
1158 ਹਾਂ।
1158 ਫ਼ਰੰਟ ਦੇ ਜੁਝਾਰੂ ਸਾਥੀਓ, ਆਪਾਂ ਲਗਾਤਾਰ ਪਿਛਲੇ 3 ਸਾਲਾਂ ਤੋਂ ਇਸ ਭਰਤੀ ਨੂੰ ਪੂਰਾ ਕਰਵਾਉਣ ਦੇ ਲਈ ਲੱਗੇ ਹੋਏ ਹਾਂ। ਪਹਿਲਾਂ ਸਰਕਾਰ ਕੋਲ ਇਹ ਬਹਾਨਾ ਸੀ ਕਿ ਇਹ ਭਰਤੀ ਕੋਰਟ ਦੇ ਵਿੱਚ ਲਟਕੀ ਹੋਈ ਆ, ਜਿਸ ਦਿਨ ਵੀ ਕੋਰਟ ਦੇ ਵਿੱਚੋਂ ਇਹਦਾ ਫੈਸਲਾ ਆਏਗਾ, ਡਬਲ ਬੈਂਚ ਦੇ ਵੱਲੋਂ ਜੋ ਵੀ ਫੈਸਲਾ ਆਏਗਾ, ਅਸੀਂ ਉਹ ਤੁਹਾਡੇ ਉੱਪਰ ਲਾਗੂ ਕਰ ਦੇਵਾਂਗੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਅਸੀਂ ਪ੍ਰਸ਼ਾਸਨ ਨੂੰ ਤੇ ਮੀਡੀਆ ਨੂੰ ਦੱਸਣਾ ਚਾਹੁੰਦੇ ਆ ਕਿ 23 ਸਤੰਬਰ 2024 ਨੂੰ ਹਾਈ ਕੋਰਟ ਦੇ ਮਾਨਯੋਗ ਹਾਈ ਕੋਰਟ ਦੇ ਡਬਲ ਬੈਂਚ ਵੱਲੋਂ ਇਸ ਭਰਤੀ ਨੂੰ ਪੂਰਾ ਕਰਨ ਦੇ ਲਈ ਹਰੀ ਝੰਡੀ ਦੇ ਦਿੱਤੀ ਗਈ ਸੀ। ਸਰਕਾਰ ਨੇ ਜਿਨ੍ਹਾਂ ਕੋਲੇ ਪਿਛਲੀ ਸਰਕਾਰ ਦੇ ਵਿੱਚੋਂ 483 ਸਾਥੀਆਂ ਕੋਲ, ਸਾਡੇ ਉਮੀਦਵਾਰਾਂ ਕੋਲ ਜੁਆਇਨਿੰਗ ਲੈਟਰ ਸੀ, ਉਹਨਾਂ ਨੂੰ ਸਟੇਸ਼ਨਾਂ ਦੇ ਉੱਪਰ ਭੇਜ ਦਿੱਤਾ। ਉਹ ਕੰਮ ਲਗਭਗ 45 ਦਿਨਾਂ ਦੇ ਵਿੱਚ ਹੋਇਆ ਹੋਇਆ ਸੀ, ਜਿਹਦੇ ਵਿੱਚ ਐਡਵਰਟਾਈਜ਼ਮੈਂਟ ਵੀ ਕੀਤੀ, ਉਹ ਪੇਪਰ ਹੋਇਆ, ਸਾਰੀਆਂ ਜਿਹੜੀਆਂ ਕੋਈ ਹੋਰ ਤਰ੍ਹਾਂ ਦੀਆਂ ਸ਼ਿਕਾਇਤਾਂ ਜਾਂ ਜਿਹੜੀਆਂ ਕਮੀਆਂ ਸੀ ਉਹ ਦੂਰ ਕੀਤੀਆਂ ਗਈਆਂ, ਰਿਜ਼ਲਟ ਕੱਢਿਆ ਗਿਆ, ਸਕਰੂਟਨੀ ਕੀਤੀ ਗਈ ਤੇ ਸਾਥੀਆਂ ਨੂੰ 607, ਜਿਹੜੇ 607 ਵਿਅਕਤੀਆਂ ਨੂੰ ਜੁਆਇਨਿੰਗ ਲੈਟਰ ਤੱਕ ਦੇ ਦਿੱਤੇ ਸੀ। ਉਹਨਾਂ ਚੋਂ ਕੁਝ ਕੁ ਨੂੰ ਕਾਲਜਾਂ ਵਿੱਚ ਵੀ ਭੇਜ ਦਿੱਤਾ ਗਿਆ ਸੀ। ਉਹਨਾਂ ਦਾ ਕੀਤਾ ਹੋਇਆ ਕੰਮ ਹੀ ਇਹਨਾਂ ਨੇ 2 ਦਿਨ ਲਗਾ ਕੇ ਉਸ ਨੂੰ ਪੂਰਾ ਕੀਤਾ। ਪਰ ਜਿਹੜਾ ਇਸ ਸਰਕਾਰ ਨੇ ਕੰਮ ਕਰਨਾ ਸੀਗਾ, ਸਾਡੇ ਰਿਜ਼ਲਟ ਡਿਕਲੇਅਰ ਹੋਏ ਪਏ ਆ, ਸਾਈਟ ਤੇ ਅਪਲੋਡ ਹੋਏ ਆ, ਤੇ ਉਹਨੂੰ ਬਸ ਇਹਨਾਂ ਨੇ ਜੁਆਇਨਿੰਗ ਲੈਟਰ ਦੇ ਕੇ ਕਾਲਜਾਂ 'ਚ ਭੇਜਣਾ, ਜਿਹੜਾ ਕਿ 1 ਜਾਂ 2 ਦਿਨ ਦਾ ਕੰਮ ਆ, ਪਿਛਲੇ 70 ਦਿਨ ਤੋਂ ਉੱਥੇ ਦਾ ਉੱਥੇ ਹੀ ਖੜਾ ਗਾ। ਅਸੀਂ ਡੀਪੀਆਈ ਦਫ਼ਤਰ ਵੀ ਲਗਾਤਾਰ ਗਏ, ਉੱਥੇ ਦਿਨ ਪਰ ਰਾਤ ਦਾ ਧਰਨਾ ਵੀ ਚਲਾਇਆ। ਗਿੱਦੜਬਾਹਾ ਦੇ ਵਿੱਚ ਵੀ ਅਸੀਂ 2 ਵਾਰ ਗਏ, ਇੱਥੇ ਵੀ ਅਸੀਂ ਅੱਜ ਦੂਜੀ ਵਾਰ ਆਏ ਹਾਂ। ਹਫ਼ਤਾ ਕੁ ਪਹਿਲਾਂ ਵੀ ਆਪਾਂ ਇੱਥੇ ਆਏ ਸੀ, ਤਾਂ ਉਦੋਂ ਇਹ ਕਿਹਾ ਗਿਆ ਸੀ ਕਿ ਤੁਹਾਡੀ ਮੀਟਿੰਗ ਕਰਵਾ ਦੇ ਰਹੇ ਹਾਂ। ਤਾਂ ਉੱਥੇ ਪੈਨਲ ਮੀਟਿੰਗ ਜਿਹੜੀ ਆਪਾਂ ਨੂੰ ਮੰਤਰੀ ਸਾਹਿਬ ਨਾਲ, ਸਿੱਖਿਆ ਮੰਤਰੀ ਜੀ ਨਾਲ ਕਰਵਾਈ ਸੀ, ਉੱਥੇ ਅਸੀਂ ਆਪਣੇ ਸਾਰੇ ਪੱਖ ਰੱਖੇ ਤੇ ਸਿੱਖਿਆ ਸਕੱਤਰ ਸਾਹਿਬ ਇਸ ਗੱਲ ਨੂੰ ਮੰਨ ਗਏ ਸੀ ਕਿ ਤੁਹਾਡੇ ਸਾਰੇ ਜਿਹੜੇ ਤਰਕ ਆ ਉਹ ਸਹੀ ਨੇ ਤੇ ਅਸੀਂ ਇਸ ਭਰਤੀ ਨੂੰ 3 ਦਿਨਾਂ ਦੇ ਅੰਦਰ ਅੰਦਰ ਪੂਰਾ ਕਰ ਦੇਵਾਂਗੇ। ਜੋ ਵੀ ਅਸੀਂ 3 ਦਿਨਾਂ 'ਚ ਕੰਮ ਕੀਤਾ ਉਹ ਅਸੀਂ ਤੁਹਾਨੂੰ ਲਿਖਤੀ ਤੌਰ ਤੇ ਦਿਖਾ ਵੀ ਦੇਵਾਂਗੇ ਕਿ ਤੁਹਾਨੂੰ ਯਕੀਨ ਆ ਜਾਵੇਗਾ। ਸੋਮਵਾਰ ਨੂੰ ਅਸੀਂ ਸਿੱਖਿਆ ਸਕੱਤਰ ਸਾਹਿਬ ਨੂੰ ਜਦੋਂ ਮਿਲਣ ਗਏ ਤਾਂ ਉਹਨਾਂ ਨੇ ਮਿਲਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਮੈਂ ਕਿਸੇ ਯੂਨੀਅਨ ਨੂੰ ਨਹੀਂ ਮਿਲਣਾ। ਫਿਰ ਅਸੀਂ, ਉਹ ਕਹਿੰਦੇ ਕਿ ਡੀਪੀਆਈ ਸਾਹਿਬ ਨੂੰ ਮਿਲੋ।
ਅਸੀਂ DPI ਦਫ਼ਤਰ ਗਏ, ਉਹਨਾਂ ਨੇ ਵੀ ਕਿਹਾ ਕਿ ਮੈਂ ਅੱਜ ਤੋਂ ਬਾਅਦ ਜਿਹੜਾ ਗੇਟ ਦੇ ਉੱਪਰ ਪਬਲਿਕ ਡੀਲਿੰਗ ਬੰਦ ਹੈ ਲਿਖਾ ਕੇ ਲਿਖਾ ਦੇਣੀ ਆ। ਉਹ ਉਹਨਾਂ ਨੇ ਆਪਣੇ ਜਿਹੜਾ ਬਾਹਰ ਉਹਨਾਂ ਦੇ ਸ਼ੀਸ਼ਾ ਹੈਗਾਗਾ, ਉੱਥੇ ਉਹਨਾਂ ਨੇ ਲਿਖ ਕੇ ਲਾ ਵੀ ਦਿੱਤਾ ਕਿ ਪਬਲਿਕ ਡੀਲਿੰਗ ਬੰਦ ਹੈ। ਤਾਂ ਇਹ ਅਫਸਰ ਲਾਏ ਕਾਹਦੇ ਲਈ ਆ? ਪੰਜਾਬ ਦੇ ਲੋਕਾਂ ਦੇ ਜਿਹੜੇ ਪੈਸੇ ਆ, ਉਹਨਾਂ ਤੋਂ ਇਹ ਤਨਖਾਹਾਂ ਲੈ ਰਹੇ ਆ ਤੇ ਲਿਖ ਰਹੇ ਆ ਕਿ ਪਬਲਿਕ ਡੀਲਿੰਗ ਬੰਦ ਹੈ। ਤਾਂ ਉਹਨਾਂ ਨੇ ਸਾਨੂੰ ਕਿਹਾ ਕਿ 3 ਹਫ਼ਤੇ ਮੇਰੇ ਦਫ਼ਤਰ 'ਚ ਨਾ ਵੜਿਓ, ਤੇ ਉਹਨਾਂ ਨੇ ਗਾਂਹ ਗਾਂਹ ਲਾਰਾ ਲਾਤਾ ਕਿ ਡਿਪਟੀ DPI ਸਾਹਿਬ ਨੂੰ ਮਿਲੋ। ਅਸੀਂ ਉਹਨਾਂ ਨੂੰ ਮਿਲੇ ਤਾਂ ਉਹਨਾਂ ਦਾ ਇੱਕੋ ਇੱਕ ਜਿਹੜਾ ਉਹਨਾਂ ਨੂੰ ਤਿੰਨ ਸ਼ਬਦ ਸਿਖਾ ਕੇ ਰੱਖੇ ਹੋਏ ਆ ਕਿ ਤੁਹਾਡਾ ਕੰਮ ਹੋ ਰਿਹਾ। ਤਾਂ ਉਹ ਕੰਮ ਹੋ ਰਿਹਾ ਸਾਨੂੰ ਅਸੀਂ 70 ਦਿਨਾਂ ਤੋਂ ਵੇਖ ਰਹੇ ਹਾਂ। ਅਸੀਂ ਇਹ ਵੀ ਦੇਖਿਆ ਕਿ ਪਿਛਲੀ ਜਿਹੜੇ ਸਾਡੇ ਸਾਥੀ ਅੰਦਰ ਗਏ ਆ, ਉਹਨਾਂ ਦੇ ਵਿੱਚੋਂ ਇੱਕ ਸਾਥੀ ਨੇ ਜਿਹੜੇ ਮੈਡਮ, ਉਹਨਾਂ ਨੇ ਜਦੋਂ ਸੁਸਾਈਡ ਕੀਤਾ ਤਾਂ ਸਰਕਾਰ ਨੇ ਉਹਦੇ ਤੇ ਥੋੜਾ ਜਿਹਾ ਕੰਮ ਕਰਕੇ ਉਹਨਾਂ ਨੂੰ ਅੰਦਰ ਭੇਜਿਆ। ਤਾਂ ਇਹ ਭਗਵੰਤ ਮਾਨ ਜਿਹੜਾ ਹੈ, ਇਹ ਸਾਡੇ ਖੂਨ ਦਾ ਪਿਆਸਾ ਤੇ ਅਸੀਂ ਅੱਜ ਖੂਨ ਡੋਲਣ ਹੀ ਆਏ ਆ। ਤਾਂ ਅਸੀਂ ਪਿਛਲੀ ਵਾਰੀ ਵੀ ਆਏ ਸੀ ਕਿ ਸਾਨੂੰ ਜੇਲ੍ਹਾਂ 'ਚ ਸੁੱਟ ਲਓ, ਸਾਡੇ ਤੇ ਪਰਚੇ ਮਾਰ ਪਾ ਲਓ, ਸਾਡੇ ਤੇ ਲਾਠੀ ਚਾਰਜ ਕਰ ਲਓ। ਖੂਨ ਅਸੀਂ ਉਦੋਂ ਵੀ ਪੇਸ਼ ਕੀਤਾ ਸੀ। ਉਦੋਂ ਸਾਨੂੰ ਉਮੀਦ ਸੀ ਕਿ ਸ਼ਾਇਦ ਇਸ ਬੋਲੀ ਸਰਕਾਰ ਦੇ ਕੰਨ ਖੁੱਲਣਗੇ, ਪਰ ਉਹਦਾ ਕੋਈ ਅਸਰ ਨਹੀਂ ਹੋਇਆ। ਅੱਜ ਅਸੀਂ ਆਪਣਾ ਮਰਨ ਵਰਤ ਸ਼ੁਰੂ ਕਰ ਰਹੇ ਹਾਂ। ਜੇਕਰ ਭਗਵੰਤ ਮਾਨ ਨੂੰ ਸਾਡੀ ਜਾਨ ਚਾਹੀਦੀ ਆ ਤੇ ਸਾਡੇ ਸਾਥੀਆਂ ਦੀ ਜਾਨ ਦੇ ਨਾਲ ਉਹਦੇ ਕੰਨ ਖੁੱਲਣਗੇ, ਉਹਨੂੰ ਪਤਾ ਲੱਗੂਗਾ ਕਿ ਉਚੇਰੀ ਸਿੱਖਿਆ ਦਾ ਹਾਲ ਕੀ ਆ। ਤਾਂ ਅਸੀਂ ਅੱਜ ਆਪਣੀ ਜਾਨ ਪੇਸ਼ ਕਰ ਰਹੇ ਹਾਂ। ਅਸੀਂ ਪਹਿਲੇ ਜੱਥੇ ਦੇ ਵਿੱਚ ਆਪਣੇ ਤਿੰਨ ਸਾਥੀ ਸਾਡੇ ਮਰਨ ਵਰਤ ਤੇ ਬੈਠ ਰਹੇ ਨੇ। ਪੰਜਾਬੀ ਵਿਸ਼ੇ ਤੋਂ ਡਾਕਟਰ ਪਰਮਜੀਤ ਸਿੰਘ PhD ਕਰਕੇ ਅੱਜ ਭਗਵੰਤ ਮਾਨ ਸਰਕਾਰ ਦੇ ਮੂੰਹ ਤੇ ਚਪੇੜ ਮਾਰਨ ਆਏ ਆ ਕਿ ਉਹ ਮਰਨ ਵਰਤ ਦੇ ਉੱਪਰ ਸਭ ਤੋਂ ਉੱਚੀ ਜਿਹੜੀ ਸਿੱਖਿਆ ਭਾਰਤ ਦੀ, ਉਹ ਡਿਗਰੀ ਲੈ ਕੇ ਅੱਜ ਇਹ ਇੱਥੇ ਮਰਨ ਵਰਤ ਤੇ ਬੈਠੇ ਆ। ਪੰਜਾਬੀ ਵਿਸ਼ੇ ਤੋਂ ਡਾਕਟਰ ਪਰਮਜੀਤ ਸਿੰਘ, ਹਿੰਦੀ ਵਿਸ਼ੇ ਤੋਂ PhD ਕਰ ਰਹੇ ਡਾਕਟਰ ਜਸਵੰਤ ਸਿੰਘ ਇਸ ਮਰਨ ਵਰਤ ਦੇ ਵਿੱਚ ਸ਼ਾਮਲ ਹੋ ਰਹੇ ਆ। ਅੰਗਰੇਜ਼ੀ ਵਿਸ਼ੇ ਤੋਂ ਸੁਰਿੰਦਰ ਸਿੰਘ ਚੌਧਰੀ, ਉਹ ਵੀ ਸੱਸ ਸਕਾਲਰ, ਉਹ ਇਸ ਵਿਸ਼ੇ 'ਚ ਸਿਲੈਕਟ ਹੋਏ ਉਮੀਦਵਾਰ ਆ, ਉਹ ਵੀ ਇਸ ਮਰਨ ਵਰਤ ਦੇ ਪਹਿਲੇ ਜੱਥੇ ਵਿੱਚ ਬੈਠ ਰਹੇ ਆ। ਅਸੀਂ ਸਰਕਾਰ ਨੂੰ ਇਹ ਵੀ ਦੱਸਣਾ ਚਾਹੁੰਦੇ ਆ ਕਿ ਜਦੋਂ ਸਰਕਾਰ ਇਹਨਾਂ ਤਿੰਨਾਂ ਦਾ ਖੂਨ ਪੀ ਕੇ, ਭਗਵੰਤ ਮਾਨ ਸਰਕਾਰ ਨੇ ਜਦੋਂ ਇਹਨਾਂ ਦੀ ਸ਼ਹਾਦਤ ਹੋ ਗਈ, ਉਸ ਤੋਂ ਬਾਅਦ ਇਹ ਸਾਡਾ ਜਿਹੜਾ ਮਰਨ ਵਰਤ ਆ ਇਹ ਖਤਮ ਨਹੀਂ ਹੋਊਗਾ। ਉਦੋਂ ਅਗਲਾ ਜੱਥਾ ਸਾਡਾ ਤਿਆਰ ਆ। ਜਦੋਂ ਉਹਨਾਂ ਦਾ ਵੀ ਖੂਨ ਪੀ ਲਿਆ, ਉਸ ਤੋਂ ਅਗਲਾ ਵੀ ਜੱਥਾ ਤਿਆਰ ਆ। ਇਹ ਸਾਰੇ ਦੇ ਸਾਰੇ ਜਿਹੜੇ ਐਂਡ ਤੱਕ ਜਿਹੜੇ ਬੈਠੇ ਆ, ਉਹ ਇਹ ਜੱਥਾ ਹੀ ਆ ਸਾਡਾ ਸਾਰਾ। ਉਹਦਾ ਪਹਿਲਾ ਜਿਹੜਾ ਸਾਡਾ ਫੇਜ਼ ਆ, ਉਹ ਇਹਨਾਂ ਤਿੰਨ ਸਾਥੀਆਂ ਤੋਂ ਅਸੀਂ ਸ਼ੁਰੂ ਕਰ ਰਹੇ ਹਾਂ। ਪ੍ਰਿਤਪਾਲ ਜੀ।
ਗੱਲ ਸੁਣਿਆ ਜੀ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਹਾਏ ਹਾਏ,
ਹਾਏ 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 ਹਾਏ।
1158 ਦੀ ਭਰਤੀ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡੇ ਸਾਥੀ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮਰਨ ਵਰਤ ਤੇ ਬੈਠੇ ਸਾਥੀ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲਹੂ ਪੀਣਾ ਭਗਵੰਤ ਮਾਨ ਹਾਏ ਹਾਏ,
ਹਾਏ ਹਾਏ ਹਾਏ।
ਮੁੱਖ ਮੰਤਰੀ ਮੁਰਦਾਬਾਦ, ਸਾਡੀ ਭਰਤੀ ਜ਼ਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਗੱਲ ਨਹੀਂ ਸੁਣਦੀ ਹਾਏ ਹਾਏ, ਗੱਲ ਨਹੀਂ ਸੁਣਦੀ ਹਾਏ ਹਾਏ, ਮੁੱਖ ਮੰਤਰੀ ਹਾਏ ਹਾਏ, ਕੇ ਕੇ ਯਾਦਵ ਹਾਏ ਹਾਏ, ਸੀਬੀਆਈ ਹਾਏ ਹਾਏ, ਗੱਲ ਨਹੀਂ ਸੁਣਦੇ ਹਾਏ ਹਾਏ, ਕੇ ਕੇ ਯਾਦਵ ਸ਼ਰਮ ਕਰੋ, ਕੇ ਕੇ ਯਾਦਵ ਸ਼ਰਮ ਕਰੋ, ਮੁੱਖ ਮੰਤਰੀ ਸ਼ਰਮ ਕਰੋ, ਮੁੱਖ ਮੰਤਰੀ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਭ੍ਰਿਸ਼ਟ ਸਿਆਪਾ ਹਾਏ ਹਾਏ, ਗੱਲ ਨਹੀਂ ਸੁਣਦਾ ਹਾਏ ਹਾਏ, ਅੰਦਰ ਵੜ ਗਿਆ ਹਾਏ ਹਾਏ, ਮੁੱਖ ਮੰਤਰੀ ਹਾਏ ਹਾਏ, ਸਿੱਖਿਆ ਮੰਤਰੀ ਹਾਏ ਹਾਏ, ਗੱਲ ਨਹੀਂ ਸੁਣਦਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ। ਸਾਡੇ ਸਾਥੀ ਜ਼ਿੰਦਾਬਾਦ, ਲੜਦੇ ਸਾਥੀ ਜ਼ਿੰਦਾਬਾਦ, ਸਾਡਾ ਏਕਾ ਜ਼ਿੰਦਾਬਾਦ, ਸਾਡੀ ਭਰਤੀ ਜ਼ਿੰਦਾਬਾਦ, ਸਾਡੇ ਸਾਥੀ ਜ਼ਿੰਦਾਬਾਦ। ਜਾਂ ਸਰਕਾਰ ਮੁਰਦਾਬਾਦ, ਜਾਂ ਸਰਕਾਰ ਹਾਏ ਹਾਏ, ਗੱਲ ਨੀ ਸੁਣਦੀ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਦੱਬ ਕੇ ਬਿੱਟੋ ਹਾਏ ਹਾਏ, ਜਾਂ ਸਰਕਾਰ ਹਾਏ ਹਾਏ, ਮੁੱਖ ਮੰਤਰੀ ਹਾਏ ਹਾਏ, ਗੱਲ ਨੀ ਸੁਣਦਾ ਹਾਏ ਹਾਏ, ਅੰਦਰ ਵੜ ਗਿਆ ਹਾਏ ਹਾਏ, ਮੁੱਖ ਮੰਤਰੀ ਹਾਏ ਹਾਏ, ਗੱਲ ਨੀ ਸੁਣਦਾ ਹਾਏ ਹਾਏ।
ਗੱਲ ਨੀ ਸੁਣਦਾ, ਹਾਏ ਹਾਏ। ਮੁੱਖ ਮੰਤਰੀ ਸ਼ਰਮ ਕਰੋ, ਉਹ ਮੁੱਖ ਮੰਤਰੀ ਸ਼ਰਮ ਕਰੋ, ਸ਼ਰਮ ਨਹੀਂ ਆਉਂਦੀ ਡੁੱਬ ਮਰੋ। ਮੁੱਖ ਮੰਤਰੀ ਸ਼ਰਮ ਕਰੋ, ਸ਼ਰਮ ਨਹੀਂ ਆਉਂਦੀ ਡੁੱਬ ਮਰੋ। ਹਾਂਜੀ, ਉਹ ਲੜਦੇ ਸੀ ਬਈ, ਲੜਦੇ ਸੀ, ਉਹ ਲੜਦੇ ਹਾਂ ਬਈ, ਲੜਦੇ ਹਾਂ, ਲੜਦੇ ਹਾਂ ਬਈ, ਲੜਦੇ ਹਾਂ, ਇਹ ਹੱਕ ਦੀ ਖਾਤਰ ਲੜਦੇ ਹਾਂ। ਜਾਂ ਸਰਕਾਰ ਸ਼ਰਮ ਕਰੋ, ਉਹ ਸ਼ਰਮ ਨਹੀਂ ਆਉਂਦੀ ਡੁੱਬ ਮਰੋ। ਜਾਂ ਸਰਕਾਰ ਹਾਏ ਹਾਏ, ਗੱਲ ਨਹੀਂ ਸੁਣਦੀ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਮੁੱਖ ਮੰਤਰੀ ਹਾਏ ਹਾਏ, ਉਹ ਗੱਲ ਨਹੀਂ ਸੁਣਦਾ ਹਾਏ ਹਾਏ, ਅੰਦਰ ਵੜ ਗਿਆ ਹਾਏ ਹਾਏ। ਮੁੱਖ ਮੰਤਰੀ ਸ਼ਰਮ ਕਰੋ, ਸ਼ਰਮ ਨਹੀਂ ਆਉਂਦੀ ਡੁੱਬ ਮਰੋ। 411 ਉਮੀਦਵਾਰਾਂ ਨੂੰ ਸਟੇਸ਼ਨ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
411 ਉਮੀਦਵਾਰਾਂ ਨੂੰ ਸਟੇਸ਼ਨ ਜਾਰੀ ਕਰੋ। 411 ਦੀ ਲੜਾਈ ਜ਼ਿੰਦਾਬਾਦ, 411 ਦੀ ਲੜਾਈ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜਾਂ ਸਰਕਾਰ ਸ਼ਰਮ ਕਰੋ,
ਸ਼ਰਮ ਕਰੋ, ਸ਼ਰਮ ਕਰੋ।
ਜਾਂ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
452 ਦੀ ਭਰਤੀ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਉਚੇਰੀ ਸਿੱਖਿਆ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡੇ ਕਾਲਜ ਜਿੰਦਾਬਾਦ, ਸਾਡੇ ਕਾਲਜ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜਾਂ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜਾਂ ਸਰਕਾਰ ਹਾਏ ਹਾਏ,
ਹਾਏ ਹਾਏ ਹਾਏ।
ਜ਼ੋਰ ਲਪੇਟੋ ਹਾਏ ਹਾਏ। ਜਾਂ ਸਰਕਾਰ ਸ਼ਰਮ ਕਰੋ,
ਸ਼ਰਮ ਕਰੋ, ਸ਼ਰਮ ਕਰੋ।
ਮੁੱਖ ਮੰਤਰੀ ਡਰਦਾ ਹੈ, ਉਹ ਡਰਦਾ ਹੈ ਬਈ ਡਰਦਾ ਹੈ, ਮੁੱਖ ਮੰਤਰੀ ਡਰਦਾ ਹੈ,
ਅੱਗੇ ਕਰਦਾ ਹੈ।
ਸਿੱਖਿਆ ਮੰਤਰੀ ਡਰਦਾ ਹੈ,
ਅੱਗੇ ਕਰਦਾ ਹੈ।
ਕੇ.ਕੇ. ਯਾਦਵ ਡਰਦਾ ਹੈ, ਡੀਪੀਆਈ ਡਰਦਾ ਹੈ,
ਕਰਦਾ ਹੈ।
ਡੀਪੀਆਈ ਮੁਰਦਾਬਾਦ, ਕੇ.ਕੇ. ਯਾਦਵ ਮੁਰਦਾਬਾਦ। ਸਿੱਖਿਆ ਵਿਰੋਧੀ।
ਕੇ.ਕੇ. ਯਾਦਵ ਹਾਏ ਹਾਏ।
ਹਾਏ ਹਾਏ ਹਾਏ।
ਸਿੱਖਿਆ ਵਿਰੋਧੀ ਕੇ.ਕੇ. ਯਾਦਵ ਨੂੰ ਦਫਾ ਕਰੋ। ਸਿੱਖਿਆ ਵਿਰੋਧੀ ਡੀਪੀਆਈ ਨੂੰ ਦਫਾ ਕਰੋ।
ਦਫਾ ਕਰੋ, ਦਫਾ ਕਰੋ।
ਕੇ.ਕੇ. ਯਾਦਵ ਨੂੰ ਦਫਾ ਕਰੋ।
ਦਫਾ ਕਰੋ, ਦਫਾ ਕਰੋ।
ਕੇ.ਕੇ. ਯਾਦਵ ਹਾਏ ਹਾਏ।
ਹਾਏ ਹਾਏ ਹਾਏ।
ਕੇ.ਕੇ. ਯਾਦਵ ਹਾਏ ਹਾਏ।
ਹਾਏ ਹਾਏ ਹਾਏ।
ਕਰੋ ਸਿਆਪਾ ਹਾਏ ਹਾਏ।
ਹਾਏ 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 ਹਾਏ।
ਗੱਲ ਨੀ ਸੁਣਦਾ ਹਾਏ ਹਾਏ।
ਹਾਏ ਹਾਏ ਹਾਏ।
ਕੇ.ਕੇ. ਯਾਦਵ ਹਾਏ ਹਾਏ। ਗੱਲ ਨੀ ਸੁਣਦਾ ਹਾਏ ਹਾਏ। ਮੁੱਖ ਮੰਤਰੀ ਡਰਦਾ ਹੈ। ਮੁੱਖ ਮੰਤਰੀ ਡਰਦਾ ਹੈ। ਉਹ ਡਰਦਾ ਹੈ ਬਈ, ਡਰਦਾ ਹੈ। ਉਹ ਪੁਲਿਸ ਨੂੰ ਅੱਗੇ ਕਰਦਾ ਹੈ। ਡਰਦਾ ਹੈ ਬਈ, ਡਰਦਾ ਹੈ। ਮੁੱਖ ਮੰਤਰੀ ਡਰਦਾ ਹੈ। ਮੁੱਖ ਮੰਤਰੀ ਹਾਏ ਹਾਏ। ਕਰੋ ਸਿਆਪਾ ਹਾਏ ਹਾਏ। ਮੁੱਖ ਮੰਤਰੀ ਹਾਏ ਹਾਏ।
ਜਗਦੇਵ ਬਾਈ, ਹੋ ਜਾ ਸਾਈਡ ਤੇ।
ਮੁੱਖ ਮੰਤਰੀ ਸ਼ਰਮ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ। 411 ਉਮੀਦਵਾਰਾਂ ਨੂੰ ਸਟੇਸ਼ਨ ਜਾਰੀ ਕਰੋ। 411 ਉਮੀਦਵਾਰਾਂ ਨੂੰ ਸਟੇਸ਼ਨ ਜਾਰੀ ਕਰੋ। ਉਹ ਮੁੱਖ ਮੰਤਰੀ ਹਾਏ ਹਾਏ। ਮੁੱਖ ਮੰਤਰੀ ਹਾਏ ਹਾਏ। ਸਾਡੀ ਭਰਤੀ ਪੂਰੀ ਕਰੋ।
ਪੂਰੀ ਕਰੋ, ਪੂਰੀ ਕਰੋ।
ਉਹ ਸਾਡੀ ਭਰਤੀ ਪੂਰੀ ਕਰੋ।
ਪੂਰੀ ਕਰੋ, ਪੂਰੀ ਕਰੋ।
ਮੁੱਖ ਮੰਤਰੀ ਸ਼ਰਮ ਕਰੋ।
ਸ਼ਰਮ ਕਰੋ, ਸ਼ਰਮ ਕਰੋ।
ਉਹ ਸ਼ਰਮ ਨਹੀਂ ਆਉਂਦੀ, ਡੁੱਬ ਮਰੋ।
ਡੁੱਬ ਮਰੋ, ਡੁੱਬ ਮਰੋ।
ਮੁੱਖ ਮੰਤਰੀ ਹਾਏ ਹਾਏ। ਗੱਲ ਨਹੀਂ ਸੁਣਦਾ ਹਾਏ ਹਾਏ। ਨਾਰੇ ਲਾਉਂਦਾ ਹਾਏ ਹਾਏ। ਮੁੱਖ ਮੰਤਰੀ ਮੁਰਦਾਬਾਦ। ਸਾਡਾ ਏਕਾ ਜ਼ਿੰਦਾਬਾਦ। 411 ਉਮੀਦਵਾਰਾਂ ਨੂੰ ਸਟੇਸ਼ਨ ਜਾਰੀ ਕਰੋ। 411 ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਜਾਰੀ ਕਰੋ। ਮੁੱਖ ਮੰਤਰੀ ਹਾਏ ਹਾਏ। ਗੱਲ ਨਹੀਂ ਸੁਣਦਾ ਹਾਏ ਹਾਏ। ਅੰਦਰ ਵੜ ਗਿਆ ਕਰੋ ਸਿਆਪਾ ਹਾਏ ਹਾਏ। ਗੱਲ ਨਹੀਂ ਸੁਣਦਾ ਹਾਏ ਹਾਏ। ਮੁੱਖ ਮੰਤਰੀ ਹਾਏ ਹਾਏ। ਮੁੱਖ ਮੰਤਰੀ ਮੁਰਦਾਬਾਦ।
ਸਾਡਾ ਏਕਾ ਜ਼ਿੰਦਾਬਾਦ।
ਮੈਨੂੰ ਦੱਸ ਦਿਆ ਕਰੋ ਹੁਣ ਤਾਂ ਆਪਣਾ ਜ਼ਿੰਮੇਵਾਰੀ ਨਾਲ ਮੈਂ ਕਿੰਨੇ ਫੋਨ ਕੀਤੇ ਨੇ।
ਸਰ, ਅਸੀਂ ਉਹਨਾਂ ਨੂੰ ਹੀ ਲਗਾਤਾਰ ਹੀ ਸਾਰਾ ਦਿਨ ਵੇਟਿੰਗ ਦੇ ਵਿੱਚ ਹੀ ਚੱਲ ਰਿਹਾ।
ਪਹਿਲਾਂ ਮੀਟਿੰਗ ਹੋਈ ਮੰਗਲ ਸੋਮਵਾਰ।
ਜਿੱਦਣ ਮੈਂ ਤੁਹਾਨੂੰ ਬਾਰ-ਬਾਰ ਕਿਹਾ
ਹਾਂਜੀ ਹਾਂ,
ਹਾਂਜੀ ਹਾਂਜੀ ਹਾਂਜੀ,
ਵੀ ਪਹੁੰਚੋ ਪਹੁੰਚੋ।
ਉਹ
ਅਸੀਂ ਪਹੁੰਚ ਗਏ ਸੀਗੇ, ਮਿਲ ਗਏ ਸੀਗੇ।
ਹਾਂ ਹਾਂ, ਮਿਲ ਗਏ।
ਫੇਰ
ਉਸ ਦਿਨ ਵੀ ਮੀਟਿੰਗ ਹੋਈ, ਉਸ ਦਿਨ ਇਕੱਲੇ ਮੰਤਰੀ ਸਾਹਿਬ ਸੀ, ਐਜੂਕੇਸ਼ਨ ਮਿਨਿਸਟਰ ਜੀ।
ਕਿਹੜੇ?
ਨੈਕਸਟ ਡੇ ਮੰਤਰੀ ਸਾਹਿਬ ਵੀ ਸੀ ਤੇ ਸਕੱਤਰ ਸਾਹਿਬ ਵੀ ਸੀਗੇ।
ਠੀਕ ਹੈ।
ਉਹਨਾਂ ਦੇ ਸਾਹਮਣੇ ਸਕੱਤਰ ਸਾਹਿਬ ਨੇ ਸਾਰੀਆਂ ਸਾਡੇ ਨਾਲ ਗੱਲਾਂ ਡਿਸਕਸ ਕਰਕੇ ਤਾਂ ਉਹਨਾਂ ਨੇ ਕਹਿਤਾ ਸੀਗਾ ਕਿ
ਇਹਦੀ ਆਵਾਜ਼ ਵੂਜ ਘਟਾ ਲਓ ਯਾਰ।
ਸਾਨੂੰ 3 ਦਿਨ ਦਿਓ, 3 ਦਿਨਾਂ ਦੇ ਅੰਦਰ ਅੰਦਰ ਅਸੀਂ ਤੁਹਾਡਾ ਰਿਜ਼ਲਟ ਜੋ ਵੀ ਆ ਤੁਹਾਡਾ ਜਿਹੜਾ ਹੈਗਾ ਅਸੀਂ ਤੁਹਾਨੂੰ ਦਿਖਾ ਵੀ ਦੇਵਾਂਗੇ ਤੇ ਸੋਮਵਾਰ ਨੂੰ ਅਸੀਂ ਤੁਹਾਨੂੰ ਨਿਯੁਕਤੀ ਪੱਤਰ ਜਾਰੀ ਕਰ ਸਕਦੇ ਹਾਂ ਜਾਂ ਕੁਝ ਠੋਸ ਤੁਹਾਨੂੰ ਦਿਖਾ ਦੇਵਾਂਗੇ। ਪਰ ਜਦੋਂ ਅਸੀਂ ਸੋਮਵਾਰ ਨੂੰ ਕੱਲ੍ਹ ਮਿਲਣ ਗਏ, ਸਕੱਤਰ ਸਾਹਿਬ ਨੂੰ ਅਸੀਂ ਉੱਪਰ ਜਦੋਂ ਮੈਸੇਜ ਭੇਜਿਆ, ਉਹਨਾਂ ਨੇ ਮਿਲਣ ਤੋਂ ਸਾਫ਼ ਇਨਕਾਰ ਕਰਤਾ। ਅਸੀਂ ਉਹਨਾਂ ਨੂੰ ਪ੍ਰੋਪਰ ਦੱਸਿਆ ਵੀ ਤੁਸੀਂ ਸਾਨੂੰ ਵਾਅਦਾ ਕੀਤਾ ਸੀ, ਉਹ ਕਹਿੰਦੇ ਮੇਰੇ ਤਾਂ ਕੋਈ ਸ਼ਡਿਊਲਡ ਮੀਟਿੰਗ ਨਹੀਂ ਹੈ। ਮਿਨਿਸਟਰ ਸਾਹਿਬ ਦੇ ਸਾਹਮਣੇ ਉਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਸੋਮਵਾਰ ਨੂੰ ਆਇਓ, ਪਰ ਸੋਮਵਾਰ ਨੂੰ ਉਹ ਸ਼ਰੇਆਮ ਮੁੱਕਰ ਗਏ, ਕਹਿੰਦੇ ਕਿ DPI ਸਾਹਿਬ ਨੂੰ ਮਿਲੋ, DHE ਸਾਹਿਬ ਨੂੰ। ਜਦੋਂ ਅਸੀਂ ਉਹਨਾਂ ਨੂੰ ਮਿਲਣ ਗਏ, ਉਹ ਕਹਿੰਦੇ ਕਿ ਉਹਨਾਂ ਨੇ ਗੇਟ ਤੋਂ ਮੈਸੇਜ ਭੇਜਤਾ ਕਿ ਮੈਂ ਇਹਨਾਂ ਨੂੰ ਨਹੀਂ ਮਿਲਣਾ, ਤੁਸੀਂ ਡਿਪਟੀ DPI ਸਾਹਿਬ ਨੂੰ ਮਿਲੋ, ਡਿਪਟੀ ਡਾਇਰੈਕਟਰ ਜੀ ਨੂੰ। ਤਾਂ ਅਸੀਂ ਜਦੋਂ ਡਿਪਟੀ ਡਾਇਰੈਕਟਰ ਸਾਹਿਬ ਨੂੰ ਮਿਲੇ ਤਾਂ ਉੱਥੇ ਉਹੀ ਕਿ ਤੁਹਾਡਾ ਕੰਮ ਚੱਲ ਰਿਹਾ, ਜਿਹੜਾ ਕਿ ਅਸੀਂ 70 ਦਿਨ ਤੋਂ ਹੀ ਸੁਣ ਰਹੇ ਹਾਂ ਕਿ ਕੰਮ ਚੱਲ ਰਿਹਾ।
ਤੇ ਉਦਣ ਕਹਿ ਦਿੱਤਾ ਸੀਗਾ ਵੀ ਮੰਡੇ ਤੱਕ ਕਰ ਦਾਂਗੇ।
ਹਾਂਜੀ ਹਾਂ,
ਬਿਲਕੁਲ ਜੀ, ਉਹ ਕਹਿੰਦੇ ਸੀ ਸ਼ੁੱਕਰਵਾਰ ਤੱਕ ਹੋ ਜਾਏਗਾ, 3 ਦਿਨ ਦਿਓ। ਅਸੀਂ ਮੰਗਲਵਾਰ ਨੂੰ ਮਿਲੇ ਸੀ, ਬੁੱਧ, ਵੀਰ, ਸ਼ੁੱਕਰ, 3 ਦਿਨ ਸਾਨੂੰ ਦਿਓ, ਅਸੀਂ ਕਰ ਦੇਵਾਂਗੇ ਤੁਹਾਨੂੰ।
ਕਿਹੜੇ ਅਫਸਰ ਨੇ?
ਸਕੱਤਰ ਸਾਹਿਬ ਜਿਹੜੇ ਐਜੂਕੇਸ਼ਨ ਸਕੱਤਰ ਨੇ ਕਿ
ਕਮਲ ਕਿਸ਼ੋਰ
ਕਮਲ ਕਿਸ਼ੋਰ ਯਾਦਵ।
ਕਮਲ ਕਿਸ਼ੋਰ ਯਾਦਵ ਜੀ।
ਕਮਲ ਕਿਸ਼ੋਰ ਯਾਦਵ।
ਹਾਂਜੀ, ਮਿਨਿਸਟਰ ਸਾਹਿਬ ਦੇ ਸਾਹਮਣੇ ਉਹਨਾਂ ਨੇ ਕਿਹਾ, ਮਿਨਿਸਟਰ ਸਾਹਿਬ ਦੇ ਸਾਹਮਣੇ ਉਹਨਾਂ ਨੇ ਆਪਣੀ ਹੋਰ ਟੀਮ ਨੂੰ ਕਿਹਾ ਕਿ ਇਹਨਾਂ ਦਾ ਕੰਮ ਸਟਾਰਟ ਕਰ ਦਿਓ, ਤੋਂ ਹੋਇਆ ਕੁਝ ਨਹੀਂ ਹੈ।
ਸਟਾਰਟ ਕਰੋ।
ਫਿਰ ਜਿਵੇਂ ਤੁਸੀਂ ਕਹਿੰਦੇ ਹੋ ਵੀ ਮਿਨਿਸਟਰ ਸਾਹਿਬ ਵੀ ਫੋਨ ਚੱਕ ਲੈਂਦੇ ਆ, ਫਿਰ ਉਹਨਾਂ ਨਾਲ ਵੀ ਨਹੀਂ ਕਨਵੇ ਹੋਇਆ ਤੁਹਾਡਾ ਗੱਲਬਾਤ?
ਮਿਨਿਸਟਰ ਸਾਹਿਬ ਉਹਨਾਂ ਨੂੰ ਕਹਿ ਦਿੰਦੇ ਨੇ ਸਾਡੇ ਸਾਹਮਣੇ ਕਿ ਕਰੋ ਕੰਮ, ਪਰ ਉਹ ਕਰਦੇ ਨਹੀਂ ਹੈਗੇ।
ਕਰਦੇ ਨਹੀਂ।
ਆ ਕਈ ਉਸ ਬੰਦੇ ਨੂੰ ਮੈਂ ਕਿੱਥੋਂ ਬੁਲਾ। ਅੱਛਾ, ਕਿਸੇ ਨੇ ਮਿਲਣ ਆਉਣਾ ਸੀ, ਦੱਸਦੀ ਵੀ ਇੱਥੇ ਨੇ।
ਇਸੇ ਗੱਲ ਲਈ ਤਾਂ ਅਸੀਂ ਉਸ ਦਿਨ ਵੀ ਕਿਹਾ ਸੀ ਵੀ ਇਹ ਕੰਮ CM ਸਾਹਿਬ ਦੀ ਇੰਟਰਵੈਂਸ਼ਨ ਤੋਂ ਬਿਨਾਂ ਹੋਣਾ ਨਹੀਂ, ਕਿਉਂਕਿ ਜੇ ਹੁਣ ਸਿੱਖਿਆ ਮੰਤਰੀ ਦੀ ਗੱਲ ਸਿੱਖਿਆ ਸਕੱਤਰ ਨਹੀਂ ਮੰਨਦੇ।
ਕਿੱਦਣ ਹੈ ਤੁਹਾਡੀ ਮੀਟਿੰਗ, ਉਹ ਜਿਹੜੀ ਤੁਹਾਡੀ ਡੇਟ ਕਿੱਦਣ ਸੁਪਰੀਮ ਕੋਰਟ ਵਾਲੀ? 14।
14 ਜਨਵਰੀ, 14 ਜਨਵਰੀ
14 ਜਨਵਰੀ ਉਹਦੇ ਜੀ ਦੇਖੋ ਕਿ 22 ਤਰੀਕ ਨੂੰ ਰਿਪਲਾਈ ਫਾਈਲ ਕਰਨੀ ਸੀ, 22 ਨਵੰਬਰ ਨੂੰ, ਅਜੇ ਤੱਕ ਸਰਕਾਰ ਵੱਲੋਂ ਰਿਪਲਾਈ ਫਾਈਲ ਨਹੀਂ ਕੀਤੇ ਗਏ।
ਉਹ ਵੀ ਨਹੀਂ ਕੀਤੇ।
ਤਾਂ ਇਹਦਾ ਮਤਲਬ ਉਹ ਸਿੱਧਾ ਸਪਸ਼ਟ ਆ ਕਿ ਸੁਪਰੀਮ ਕੋਰਟ 'ਚ ਕੇਸ ਹਾਰਨਾ ਚਾਹੁੰਦੇ ਨੇ।
7-8 ਤੇ
ਪਹਿਲਾਂ ਵੀ ਸਿੰਗਲ ਬੈਂਚ ਦੇ ਉੱਪਰ ਸਾਡੇ ਨਾਲ ਇਦਾਂ ਹੀ ਕੀਤਾ ਗਿਆ, ਸਿੰਗਲ ਬੈਂਚ ਤੇ ਕੇਸ ਸੀਗਾ, ਇੱਕ ਵਾਰ ਵੀ AG ਸਾਹਿਬ ਨਹੀਂ ਪੇਸ਼ ਹੋਏ ਤੇ ਉਹ ਵੀ ਇਹਨਾਂ ਦਾ ਉੱਥੇ ਪਰਫਾਰਮੈਂਸ ਜ਼ੀਰੋ ਸੀਗੀ, ਤਾਂ ਭਰਤੀ ਹਾਰਨਾ ਚਾਹੁੰਦੇ ਸੀ, ਹਾਰ ਕੇ ਆ ਗਏ। ਤਾਂ ਡਬਲ ਬੈਂਚ ਤੋਂ ਅਸੀਂ ਹੁਣ ਜਿੱਤੇ ਨੂੰ 70 ਦਿਨ ਹੋ ਗਏ ਸਾਨੂੰ, ਕੁਛ ਨਹੀਂ ਕੀਤਾ ਗਿਆ ਸਰ, ਤੁਹਾਡੇ ਸਾਹਮਣੇ ਹੀ ਹੈ।
ਤੁਸੀਂ ਹੁਣ ਕੀ ਚਾਹੋਗੇ, ਅਸੀਂ ਤੁਹਾਡੀ ਕੀ ਮਦਦ ਕਰ ਸਕਦੇ ਹਾਂ?
ਹੁਣ
ਅਸੀਂ ਉਹਨਾਂ ਨੂੰ ਤੁਹਾਡੇ ਮੂਹਰੇ ਸਿਰਫ ਇੱਕ ਹੀ ਗੱਲ ਕਹਿਣੀ ਹੈ ਵੀ ਜਾਂ ਕਾਲਜ ਦਿਓ ਜਾਂ ਕਫਨ ਦਿਓ।
ਇਹ ਸਾਡਾ ਸੁਨੇਹਾ ਸੀਐਮ ਸਾਹਿਬ ਤੱਕ ਹੀ ਹੈ। ਅਸੀਂ ਬਸ ਹੁਣ ਮਰਨ ਵਰਤੇ ਬੈਠਣ ਆਏ ਉਹਨਾਂ ਦੇ ਘਰ ਦੇ ਸਾਹਮਣੇ, ਸਾਨੂੰ ਕੋਈ ਹੱਲ ਦਿੰਦਾ ਨਹੀਂ, ਕਿਉਂਕਿ ਸੀਐਮ ਸਾਹਿਬ ਦੀ ਇੰਟਰਵੈਂਸ਼ਨ ਮੈਂ ਜਦੋਂ ਮਤਲਬ ਸਿੱਖਿਆ ਸਕੱਤਰ ਦੀ ਪਬਲਿਕ ਨੂੰ ਕੋਈ ਜਵਾਬਦੇਹੀ ਨਹੀਂ, ਪਬਲਿਕ ਨੂੰ ਜਵਾਬਦੇਹੀ ਮੰਤਰੀ, ਮੰਤਰੀ ਦੀ ਗੱਲ ਨੂੰ ਜੇ ਉਹ ਇਗਨੋਰ ਕਰ ਰਹੇ ਨੇ ਸਾਡੇ ਸਾਹਮਣੇ ਬੈਠ ਕੇ, ਤਾਂ ਫਿਰ ਕਿਹਦੀ ਮੰਨੀ ਜਾਣੀ?
ਉਹ ਦੋ ਚੀਜ਼ ਹੀ ਆ, ਜਾਂ ਕਾਲਜ ਜਾਂ ਕਫਨ।
ਫਿਰ ਅਸੀਂ ਕੀ, ਸਾਡੇ ਕੋਲ ਤਾਂ ਇੱਕੋ ਹੀ ਰਾਹ ਰਹਿ ਗਿਆ, ਮੁੱਖ ਮੰਤਰੀ ਸਾਹਿਬ।
ਮਿਨਿਸਟਰ ਸਾਹਿਬ ਸਾਡੇ ਸਾਹਮਣੇ ਕਹਿੰਦੇ ਨੇ।
ਫਿਰ ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ, ਫਿਰ ਅਸੀਂ ਕੀ ਕਰ ਸਕਦੇ?
ਚਲੋ ਅਸੀਂ ਤਾਂ ਕਨਵੇ ਕਰਦੇ ਹਾਂ ਜੇ ਕੋਈ
ਜੀ ਸਰ, ਜੀ
ਹਾਂਜੀ, ਇਹ ਗੱਲ ਕਨਵੇ ਕਰੋ, ਅਸੀਂ ਬੈਠੇ ਹਾਂ ਸ਼ਾਂਤੀਪੂਰਵਕ ਇੱਥੇ, ਕੋਈ ਗੱਲ ਹਾਂਜੀ
ਕਰਦੇ ਹਾਂ ਕਨਵੇ ਨਾ,
ਹਾਂਜੀ, ਕੋਈ ਗੱਲ
ਕੋਈ ਗੱਲ
ਸਾਡੀ ਹਮਦਰਦੀ ਤੁਹਾਡੇ ਨਾਲ ਹੈ,
ਨਹੀਂ। ਉਹ ਤਾਂ ਤੁਸੀਂ ਉਸ ਦਿਨ ਵੀ ਤੁਸੀਂ
thank you sir.
ਸਮਝਦੇ ਹੋ?
ਸਾਡਾ ਸਾਥ ਦਿੱਤਾ, ਕੋਈ ਗੱਲ
ਹਾਂ, ਮੈਂ ਤਾਂ ਦੋ ਤਿੰਨ ਵਾਰੀ ਰਾਤ ਤੱਕ ਇਹਨਾਂ ਨੂੰ
ਹਾਂਜੀ,
ਨਹੀਂ। ਉਹ ਤੁਹਾਡਾ
ਨਹੀਂ,
ਫੋਨ ਕਰੀ ਗਿਆ।
ਸਾਨੂੰ ਪਤਾ ਲੱਗ ਗਿਆ ਸੀ, ਤੁਹਾਡਾ ਰਾਤ ਨੂੰ ਵੀ ਆਇਆ ਸੀ ਫੋਨ।
ਉਹ ਤੁਹਾਡਾ ਸਾਨੂੰ ਪਤਾ, ਅਸੀਂ ਦੱਸ ਵੀ ਰਹੇ ਸੀਗੇ ਸਰ। ਉਸ ਦਿਨ ਮੁਲਾਕਾਤ ਹੀ ਨਹੀਂ ਹੋਈ ਨਾ। ਉਸ ਦਿਨ ਪੈਨਲ ਮੀਟਿੰਗ ਸਾਨੂੰ ਲਿਖ ਕੇ ਦਿੱਤੀ ਸੀ, ਬਟ ਸਾਨੂੰ ਇਕੱਲੇ ਮੰਤਰੀ ਸਾਹਿਬ ਮਿਲੇ। ਉਹਨਾਂ ਨੇ ਕਿਹਾ ਕਿ ਨੈਕਸਟ ਡੇ ਆ ਜਾਓ, ਤਾਂ ਅਸੀਂ ਫਿਰ ਨੈਕਸਟ ਡੇ ਵੀ ਗਏ, ਤਾਂ ਉਹ ਬਸ ਕੁਛ ਨਿਕਲਿਆ ਹੀ ਨਹੀਂ ਹੈਗਾ ਉਹਦੇ ਵਿੱਚ। ਹੁਣ ਮਿਨਿਸਟਰ ਸਾਹਿਬ ਸਾਹਮਣੇ ਸਾਡੇ।
ਆਪਣੀ ਸ਼ਡਿਊਲਡ ਮੀਟਿੰਗ ਕਿੱਦਣ ਸੀਗੀ, ਕਿਹੜੀ ਤਰੀਕ ਸੀ,
ਸੋਮਵਾਰ
ਸੋਮਵਾਰ
ਡੇਟ?
ਕਿਹੜੀ ਸੀਗੀ ਆਪਾਂ 24 ਨੂੰ, 25 ਨੂੰ,
25 ਤਰੀਕ,
25 ਦੀ ਸੀ।
25 ਨੂੰ, 25 ਨੂੰ,
25 ਕਿ 26?
ਫਿਰ 26 ਨੂੰ ਹੋਈ,
26 ਨੂੰ।
ਫਿਰ 26 ਨੂੰ ਹੋ ਗਈ।
ਤੇ ਉਦਣ ਕਹਿ ਤਾ 3 ਦਿਨਾਂ ਚ ਕਰ ਦਿੰਦੇ
3 ਦਿਨ ਬਾਅਦ।
ਹਾਂਜੀ, ਸਕੱਤਰ ਸਾਹਿਬ ਨੇ ਖੁਦ ਕਿਹਾ।
ਵੀ ਹੱਲ ਹੀ ਕਰ ਦਿੰਦੇ।
ਹਾਂਜੀ,
ਹਾਂਜੀ ਹਾਂਜੀ
ਦਿਖਾ ਦਿਆਂਗੇ, ਮਿਲਣਾ ਹੀ ਨਹੀਂ। ਉਹਨਾਂ ਨੇ ਡੀਪੀਆਈ ਸਾਹਿਬ ਨੂੰ ਕਿਹਾ। ਅਸੀਂ ਉਸ ਤੋਂ ਬਾਅਦ ਜਦੋਂ 3 ਦਿਨ ਵੀ ਅਸੀਂ ਇਹ ਨਹੀਂ ਕਿ ਬੈਠੇ ਰਹੇ, ਅਸੀਂ ਡੀਪੀਆਈ ਸਾਹਿਬ ਨੂੰ ਮਿਲਣ ਗਏ ਤਾਂ ਉਹ ਕਹਿੰਦੇ ਕਿ ਮੇਰੇ ਕੋਲ 3 ਹਫ਼ਤੇ ਨਾ ਵੜਿਓ ਤੁਸੀਂ, ਮੈਂ ਤਾਂ
ਐਜੂਕੇਸ਼ਨ ਸੈਕਟਰੀ ਨੇ ਕਿਹਾ ਸੀ ਵੀ 3 ਦਿਨਾਂ ਬਾਅਦ ਕਰ ਦਿਆਂਗੇ।
ਹਾਂਜੀ ਹਾਂਜੀ
ਕਰ ਦਿਆਂਗੇ ਜੀ। ਤਾਂ ਅਸੀਂ ਫਿਰ ਡੀਪੀਆਈ ਸਾਹਿਬ ਨੂੰ ਮਿਲਣ ਗਏ ਤਾਂ ਡੀਪੀਆਈ ਸਾਹਿਬ ਕਹਿੰਦੇ ਮੈਂ ਹੁਣ ਬਾਹਰ ਲਾ ਦੇਣਾ ਕਿ ਮੇਰੇ ਪਬਲਿਕ ਡੀਲਿੰਗ ਮੇਰੀ ਬੰਦ ਆ ਗਈ, ਮੇਰੇ ਕਮਰੇ 'ਚ ਨਾ ਆਇਆ ਕਰੋ, ਤੁਸੀਂ ਰੋਜ਼ ਆ ਜਾਂਦੇ ਹੋ, ਇਹ ਕਰਦੇ ਹੋ, ਹੁਣ 3 ਹਫ਼ਤੇ ਘੱਟੋ ਘੱਟ ਮੇਰੇ ਰੂਮ 'ਚ ਨਾ ਵੜਿਓ। ਇਹ ਉਹਨਾਂ ਦੀ ਵਰਡਿੰਗ ਸੀ। ਅਸੀਂ ਫੇਰ ਵੀ ਸੋਮਵਾਰ ਨੂੰ ਗਏ।
8 ਤਰੀਕ ਨੂੰ ਕੰਡਕਟ ਲੱਗ ਜਾਣਾ ਜੀ, ਫਿਰ ਕੀ ਹੋ ਜਾਣਾ? 8 ਤਰੀਕ ਨੂੰ ਕੰਡਕਟ ਲੱਗੂਗਾ 8 ਜਨਵਰੀ ਤੱਕ, ਤੇ ਮੁੜ ਕੇ ਪੇਸ਼ੀ 14 ਨੂੰ ਸੁਣਵਾਈ ਆ, ਉੱਥੇ ਸਟੇ ਹੋ ਜਾਣਾ, ਫਿਰ ਅਸੀਂ ਦੇਖੀ ਜਾਵਾਂਗੇ। ਤੇ ਮੁੜ ਕੇ ਸੁਪਰੀਮ ਕੋਰਟ 'ਚ ਨਹੀਂ ਪਤਾ 4 ਸਾਲਾਂ ਨਿਬੜੇ। ਪਹਿਲਾਂ ਵੀ ਅਸੀਂ ਦੇਖਿਆ
ਪਿਛਲਾ ਕੇਸ 21 ਸਾਲਾਂ ਬਾਅਦ ਨਿਬੜਿਆ ਜੀ, ਰਵੀ ਸਿੱਧੂ ਵਾਲਾ ਕੇਸ 99 ਦੀ ਭਰਤੀ ਨਹੀਂ, 22 ਚ 19 ਸਾਲ।
19 ਸਾਲਾਂ ਬਾਅਦ, 21 'ਚ ਤਾਂ ਭਰਤੀ ਹੋਈ, 19 ਸਾਲ ਬਾਅਦ।
ਉਹਨਾਂ ਨੇ 99 ਤੋਂ 2000 ਵਾਲੀ ਵੀ ਰਲ ਗਈ, 2000 ਦਾ ਕੇਸ 2021 ਚ ਨਿਬੜਿਆ, 21 ਸਾਲ ਵਾਂਗੂ ਹੋ ਗਏ 19।
ਕਰਦੇ ਹਾਂ ਆਪਾਂ ਡੀਸੀ ਸਾਹਿਬ ਨਾਲ ਗੱਲ ਕਰਦੇ ਹਾਂ।
ਜੀ ਸਰ, ਚਲੋ ਅੱਗੇ ਹੋ ਜਾਓ। ਕੋਈ ਨਹੀਂ ਸਰ, ਇੱਥੇ ਹੀ ਹਾਂ। ਨਹੀਂ, ਕੁਛ ਨਹੀਂ ਕਰਨਾ, ਲਾਓ ਵੀ ਨਾਰੇ।
ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। ਨਿਯੁਕਤੀ ਪੱਤਰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਸ਼ਰਮ ਨਹੀਂ ਆਉਂਦੀ, ਡੁੱਬ ਮਰੋ, ਡੁੱਬ ਮਰੋ, ਡੁੱਬ ਮਰੋ। ਸਾਡੀ ਭਰਤੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਯਾਰ, ਮੇਰੀ ਤਾਂ ਰਿਕੁਐਸਟ ਹੈ ਵੀ ਅਸੀਂ ਧਿਰ ਨਹੀਂ ਹੈਗੇ ਆਪਸ ਵਿੱਚ, ਠੀਕ ਹੈ? ਤੇ ਮੈਂ ਤੁਹਾਡੀ ਗੱਲ ਕਨਵੇ ਕਰਨਾ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ।
ਬੈਠ ਜਾਓ ਵੀਰੇ, ਬਹਿ ਜਾਓ।
ਮਾਈਕ।